ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚਲੋ ਬਈ, ਕਰਦੀ ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਤੰਤਰ ਦੀ ਕਾਤਲ ਸਰਕਾਰ ਮੁਰਦਾਬਾਦ, ਲੋਕਤੰਤਰ ਦੀ ਹੱਤਿਆ ਕਰਨ ਵਾਲੀ ਸਰਕਾਰ ਮੁਰਦਾਬਾਦ।
ਹੁਣ ਅੱਜ ਜਿਹੜਾ ਆਪਣਾ
ਅਗਲਾ ਜਿਹੜਾ ਪ੍ਰੋਗਰਾਮ ਹੈਗਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਪਾਰਟੀਆਂ ਦਾ ਤੇ ਖਾਸ ਕਰਕੇ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਵੀ ਅੱਜ ਦਾ ਜਿਹੜਾ ਰੋਸ ਮਾਰਚ ਸੀਗਾ ਪੂਰੇ ਮਾਛੀਵਾੜਾ ਸ਼ਹਿਰ ਦੇ ਵਿੱਚ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਜਿਹੜਾ ਸ਼ੁਰੂ ਹੋ ਕੇ ਪੂਰੇ ਬਾਜ਼ਾਰ ਦੇ ਵਿੱਚ ਨਿਕਲ ਕੇ ਦੁਬਾਰਾ ਤੋਂ ਆਰ ਓ ਦੇ ਦਫ਼ਤਰ ਦੇ ਵਿੱਚ ਆ ਕੇ ਰੋਸ ਮਾਰਚ ਪੁੱਜਿਆ, ਉਸ ਦੇ ਲਈ ਮੈਂ ਸਾਰੀਆਂ ਪਾਰਟੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਕਜੁੱਟ ਹੋ ਕੇ ਇਹ ਦੱਸਿਆ ਹੈਗਾ ਵੀ ਅਸੀਂ ਇਹ ਲੜਾਈ ਮਿਲ ਕੇ, ਕਿਉਂਕਿ ਇਹ ਬੇਇਨਸਾਫੀ ਹੋਈ ਹੈ ਪਹਿਲੀ ਵਾਰ ਜਿਹਨੂੰ ਕਹਿੰਦੇ ਹੁੰਦੇ ਆ ਮਾਛੀਵਾੜਾ ਸਾਹਿਬ ਦੇ ਵਿੱਚ ਜਾਂ ਖੰਨੇ ਜ਼ਿਲ੍ਹੇ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਵੀ ਆਏ ਐਡੀ ਵੱਡੀ ਗਿਣਤੀ ਦੇ ਵਿੱਚ ਤਕਰੀਬਨ ਤਕਰੀਬਨ ਤੇਈ ਉਮੀਦਵਾਰਾਂ ਦੇ ਜਿਹੜੇ ਕਾਗਜ਼ ਹੈ ਉਹ ਮਾਛੀਵਾੜੇ ਦੇ ਵਿੱਚ ਰੱਦ ਕੀਤੇ ਗਏ ਆ ਤੇ ਇੱਕ ਸਾਡੇ ਆ ਉਮੀਦਵਾਰ ਸਮਰਾਲੇ ਤੋਂ ਇਹਨਾਂ ਦੇ ਕਾਗਜ਼ ਜਦ ਕਿ ਰਿਸਿਪਟ ਵੀ ਦੇ ਦਿੱਤੀ ਸੀ ਤੇ ਕਹਿ ਵੀ ਦਿੱਤਾ ਗਿਆ ਸੀਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਰ ਓ ਮਾਛੀਵਾੜਾ ਸਾਹਿਬ ਜਿਹੜਾ ਹੈਗਾ ਜਾਂ ਆਰ ਓ ਜਿਹੜਾ ਸਮਰਾਲਾ ਉਹ ਹਾਈ ਕੋਰਟ ਦੇ ਦਰਵਾਜ਼ੇ ਅਸੀਂ ਖੜਕਾ ਰਹੇ ਹਾਂ ਤੇ ਉਹਨਾਂ ਨੂੰ ਹਾਈ ਕੋਰਟ ਦਾ ਤੋਂ ਫੈਸਲਾ ਜਦ ਆਊਗਾ ਉਦੋਂ ਪਤਾ ਲੱਗ ਜੂਗਾ। ਨਾ ਉਸ ਸਮੇਂ ਇਹ ਐਮ ਐਲ ਏ ਹੋਣਾ, ਨਾ ਇਹ ਸਰਕਾਰ ਆਉਣੀ ਹੈ, ਫਿਰ ਉਹਨਾਂ ਨੂੰ ਪਤਾ ਲੱਗੂਗਾ ਵੀ ਸਾਡੇ ਤੋਂ ਕਿੱਡੀ ਬੜੀ ਇਹ ਗਲਤੀ ਹੋ ਗਈ।
ਇਲੈਕਸ਼ਨ ਪੂਰੀ ਤਿਆਰੀ ਨਾਲ ਲੜ ਰਹੇ ਹੋ ਜਾਂ?
ਬਿਲਕੁਲ ਜੀ, ਜਿਹੜੀਆਂ ਬਾਕੀ ਸੀਟਾਂ ਬਚ ਗਈਆਂ ਅੱਠ ਸੀਟਾਂ, ਉੱਥੇ ਕਾਂਗਰਸ ਪਾਰਟੀ ਪੂਰੀ ਮਜ਼ਬੂਤੀ ਦੇ ਨਾਲ ਮਿਊਨਿਸਪਲ ਕੌਂਸਲ ਮਾਛੀਵਾੜਾ ਦੀ ਚੋਣ ਲੜ ਰਹੀ ਹੈ।
ਸਰਕਾਰ ਦੀ ਗੱਲ ਕਰੀਏ ਤਾਂ ਸ਼ਾਮੀ ਪੰਜ ਵਜੇ ਦੇ ਕਰੀਬ ਆ ਜਿਹੜੀ ਸਮਰਾਲੇ ਦੀ ਲਿਸਟ ਵੀ ਜਾਰੀ ਕੀਤੀ ਗਈ ਸੀ, ਉਹਦੇ ਵਿੱਚ ਨਾਮ ਨਹੀਂ ਕੱਟਿਆ ਗਿਆ ਸੀ, ਉਸ ਤੋਂ ਬਾਅਦ ਕਾਰਵਾਈ ਹੋਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਇਹ ਰਾਤ ਨੂੰ ਤਕਰੀਬਨ ਅੱਠ ਵਜੇ ਜਿਹੜਾ ਹਰਦੇਵ ਸਿੰਘ ਸਾਡੇ ਦੇਬੀ ਉੱਥੇ ਦੇ ਬਾਰਾਂ ਨੰਬਰ ਵਾਰਡ ਤੋਂ ਉਮੀਦਵਾਰ ਸੀਗੇ, ਉਹਨਾਂ ਦੇ ਜਿਹੜੇ ਕਾਗਜ਼ ਉੱਥੇ ਰੱਦ ਕੀਤੇ ਗਏ ਆ, ਪਰ ਸਾਡੇ ਕੋਲ ਸਾਰੇ ਉਹ ਆਫੀਸ਼ੀਅਲ ਪੇਪਰਸ ਹੈਗੇ ਜਿਹੜੇ ਲੀਗਲ ਹੈਗੇ, ਉਹ ਅਸੀਂ ਹਾਈ ਕੋਰਟ ਦੇ ਵਿੱਚ ਜਾਵਾਂਗੇ ਅਤੇ ਆਰ ਓ ਜਿਹੜਾ ਹੈਗਾ ਉੱਥੇ ਦਾ ਤੇ ਜਿਹੜਾ ਮਿਊਨਿਸਪਲ ਕਮੇਟੀ ਦਾ ਉੱਥੇ ਦਾ ਈਓ ਹੈਗਾ, ਚਾਹੇ ਇੱਥੇ ਦਾ ਮਿਊਨਿਸਪਲ ਕਮੇਟੀ ਦਾ ਈਓ ਹੈ, ਇਹਨਾਂ ਨੂੰ ਅਸੀਂ ਹਾਈ ਕੋਰਟ ਤੱਕ ਲੈ ਕੇ ਜਾਵਾਂਗੇ।
ਦੇਖੋ ਜੀ, ਜਿੰਨਾ ਕੁ ਮੈਨੂੰ ਪਤਾ ਲੱਗਿਆ ਕੱਲ੍ਹ ਵਾਲੀ ਗੱਲਬਾਤ ਦਾ, ਉੱਥੇ ਕੱਲ੍ਹ ਓਬਜੈਕਸ਼ਨਾਂ ਲਾਈਆਂ ਅਲੱਗ ਅਲੱਗ ਬੰਦਿਆਂ ਵੱਲੋਂ ਅਤੇ ਉਹਦੇ ਵਿੱਚ ਜਿਹੜਾ ਰਿਜ਼ਲਟ ਆਇਆ ਮੂਹਰੇ ਸ਼ਾਮ ਨੂੰ ਉਹ ਲੱਗ ਗਿਆ। ਉਹਦੇ ਜਿਹੜੀ ਓਬਜੈਕਸ਼ਨਾਂ ਜਿਹੜੀਆਂ ਕਲੀਅਰ ਹੋ ਗਈਆਂ ਅਤੇ ਜਾਂ ਕਿਸੇ ਕੁਛ ਕੁ ਬੰਦਿਆਂ ਦੇ ਕਾਗਜ਼ਾਂ 'ਚ ਫਰਕ ਸੀਗਾ, ਕਾਗਜ਼ਾਂ ਦੇ ਆਧਾਰ 'ਤੇ ਕੁਛ ਓਬਜੈਕਸ਼ਨ ਦੇ ਆਧਾਰ 'ਤੇ ਜਿਹੜੇ ਪੇਪਰ ਰੱਦ ਹੋਏ ਨੇ। ਇੱਕ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਹੜਾ ਚੌਦਾਂ ਨੰਬਰ 'ਚੋਂ ਖੜ੍ਹਾ ਸੀਗਾ, ਉਹਦੇ ਵਿੱਚ ਉਹਦੇ ਵੀ ਕਾਗਜ਼ ਰੱਦ ਹੋ ਗਏ।
ਜਿਵੇਂ ਕਿ ਉਹਨਾਂ ਦਾ ਇਹ ਵੀ ਗੱਲ ਕਹਿਣਾ ਹੈ ਕਿ ਅੱਜ ਤੱਕ ਜੋ ਪਹਿਲਾਂ ਗੱਲ ਕਰ ਲਈਏ, ਪੰਜ ਵਾਰ ਉੱਥੇ ਐਮਪੀ ਜਿੱਤ ਚੁੱਕੇ ਹੈ ਤੇ ਉਹਨਾਂ ਦੇ ਪਹਿਲਾਂ ਕਦੇ ਅੱਜ ਤੱਕ ਕਾਗਜ਼ ਰੱਦ ਨਹੀਂ ਹੋਏ, ਤਾਂ ਇਸੇ ਸਰਕਾਰ 'ਚ ਕਿਉਂ ਹੋਏ ਨੇ ਕਿ ਸਾਫ਼ ਦਰਸਾਇਆ ਜਾ ਰਿਹਾ ਹੈ ਕਿ ਧੱਕਾ।
ਹੂੰ। ਦੇਖੋ, ਪਹਿਲੀ ਗੱਲ ਜੇ ਉਹ ਕਹਿੰਦੇ ਨੇ ਵੀ ਪੰਜ ਸਾਲ ਦਾ ਐਮ ਸੀ ਆ, ਉਹਦੇ ਅੱਜ ਤੱਕ ਕਾਗਜ਼ ਰੱਦ ਨਹੀਂ ਹੋਏ, ਇਹ ਬਿਲਕੁਲ ਸਹੀ ਗੱਲ ਆ, ਇਹ 'ਚ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਪਰ ਇਹ ਗੱਲ ਵੀ ਸਹੀ ਆ ਜੋ ਮੈਂ ਪਤਾ ਕੀਤਾ ਬਾਅਦ 'ਚ ਵੀ ਉਹ ਕਾਗਜ਼ ਕਿਵੇਂ ਰੱਦ ਹੋ, ਉਹ ਕਹਿੰਦੇ ਜੀ ਪੰਜ ਸਾਲ ਮੰਨ ਲਓ ਪੱਚੀ ਸਾਲ ਰਹੇ ਸਰਕਾਰ ਅਕਾਲੀ ਕਾਂਗਰਸ, ਤੁਹਾਨੂੰ ਪਤਾ ਜਿਵੇਂ ਬਦਲ ਕੇ ਕੰਮ ਕਰਦੇ ਰਹੇ ਨੇ ਇਹ, ਅਤੇ ਕਿਸੇ ਨੇ ਓਬਜੈਕਸ਼ਨ ਹੀ ਨਹੀਂ ਲਾਈ ਪੱਚੀ ਸਾਲ 'ਚ। ਅਤੇ ਹੁਣ ਜਦੋਂ ਖੜ੍ਹੇ, ਜੋ ਕੈਂਡੀਡੇਟ ਦੇ ਵਿਰੁੱਧ ਖੜ੍ਹਾ ਸੀਗਾ, ਉਹਨੇ ਉਹਦੇ ਵਿਰੁੱਧ ਜੋ ਵੀ ਓਬਜੈਕਸ਼ਨ ਲਾਈ, ਉਹ ਕਹਿੰਦੇ ਸਹੀ ਪਾਈ ਗਈ ਅਤੇ ਉਹਦੇ ਆਧਾਰ 'ਤੇ ਉਹਦੇ ਕਾਗਜ਼ ਰੱਦ ਕਰਤੇ।
ਕਾਂਗਰਸ ਪਾਰਟੀ ਦੇ ਜੋ ਹਲਕਾ ਇੰਚਾਰਜ ਤੇ ਬਾਕੀ ਸਮਰਥਕਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਕਾਂਗਰਸ ਪਾਰਟੀ ਮਜ਼ਬੂਤ ਸੀ, ਆਮ ਆਦਮੀ ਪਾਰਟੀ ਡਰ ਗਈ।
ਮਜ਼ਬੂਤ ਤਾਂ ਆਪਾਂ ਹੁਣ ਇਲੈਕਸ਼ਨ ਹੋਈ ਵਾ ਪੰਜਾਬ ਦੀ, ਦੇਖ ਹੀ ਲਿੱਤੀ ਵੀ ਕਿੰਨੀ ਕੁ ਮਜ਼ਬੂਤ ਆ। ਵੱਡੀਆਂ ਵੱਡੀਆਂ ਸੀਟਾਂ ਵੱਡੇ ਵੱਡੇ ਧਨਾਤਰ ਹਰਾ ਤੇ ਲੋਕਾਂ ਨੇ, ਠੀਕ ਆ। ਮਜ਼ਬੂਤ ਮਜ਼ਬੂਤ ਵਾਲੀ ਕਹਾਣੀ ਬਿਲਕੁਲ ਗਲਤ ਆ। ਤੁਹਾਡੇ ਕੋਲ ਜੇ ਮੈਂ ਗੱਲ ਕਰਾਂ ਵਿਧਾਨ ਸਭਾ ਅਤੇ ਲੋਕ ਸਭਾ ਦੇ ਵਿੱਚ ਆਪਾਂ ਮਾਛੀਵਾੜਾ ਸਾਹਿਬ ਇਲੈਕਸ਼ਨ ਆ, ਪੂਰੇ ਇਹਨਾਂ ਨਾਲੋਂ ਬਹੁਤ ਜ਼ਿਆਦਾ ਵੋਟਾਂ ਵੱਧ 'ਤੇ ਜਿੱਤੇ ਆ ਅਤੇ ਸਾਰੀ ਕਹਾਣੀ ਤੁਹਾਡੇ ਮੂਹਰੇ ਹੀ ਆ। ਅਤੇ ਬਾਕੀ ਹੁਣ ਤੁਹਾਨੂੰ ਪਤਾ ਬਾਕੀ ਜੋ ਰਹਿ ਗਏ ਉਹ 'ਚ ਦਿਖਾ ਦੇਣ ਵੀ ਕਿੰਨੇ ਕੁ ਮਜ਼ਬੂਤ ਨੇ, ਪਤਾ ਹੀ ਲੱਗ ਜਾਣਾ। ਜੇ ਅੱਠ ਸੀਟਾਂ ਨੌ ਸੀਟਾਂ ਜਿੰਨੀਆਂ 'ਤੇ ਵੀ ਮੁਕਾਬਲਾ ਹੋਊਗਾ, ਇਹ ਮਜ਼ਬੂਤੀ ਦਿਖਾ ਦੇਣ, ਉੱਥੇ ਪਤਾ ਲੱਗ ਜੂਗਾ ਲੋਕ ਇਹਨਾਂ ਨੂੰ ਚਾਹੁੰਦੇ ਨੇ। ਦੇਖੋ ਲੋਕਾਂ ਨੇ ਇਹਨਾਂ ਨੂੰ ਸਾਈਡ 'ਤੇ ਕਰਤਾ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਜਿਹੜੀ ਵੋਟ ਪਈ ਆ ਪਿਛਲੀ ਇਲੈਕਸ਼ਨ ਦੇ ਵਿੱਚ, ਇਹਨਾਂ ਨੂੰ ਮੁੱਦੇ ਮੂੰਹ ਮਾਰਿਆ, ਠੀਕ ਆ। ਉਹ ਤੋਂ ਸਾਫ਼ ਜ਼ਾਹਿਰ ਆ ਵੀ ਆਮ ਆਦਮੀ ਪਾਰਟੀ ਮਜ਼ਬੂਤ ਖੜ੍ਹੀ ਆ ਇਸ ਟਾਈਮ।
ਸ਼੍ਰੋਮਣੀ ਅਕਾਲੀ ਦਲ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਸਾਡੇ ਉਮੀਦਵਾਰਾਂ ਨੂੰ ਪੈਸੇ ਪੈਸੇ ਦਾ ਆਫਰ ਦਿੱਤਾ ਜਾ ਰਿਹਾ ਕਿ ਤੁਸੀਂ ਬੈਠ।
ਦੇਖੋ ਮਨੀਸ਼ ਜੀ, ਹੱਸਣ ਵਾਲੀ ਗੱਲ ਨਾ ਕਰੋ, ਇਹ ਮਤਲਬ ਗੱਲ ਪਚਦੀ ਜੀ ਨਹੀਂ ਵੀ ਉਹਦੇ ਉਮੀਦਵਾਰ ਅਕਾਲੀ ਦਲ ਦੇ ਉਮੀਦਵਾਰ ਨੂੰ ਪੈਸੇ ਵਾਲੀ ਕਹਾਣੀ, ਇਹੋ ਜਿਹੀ ਕੁਛ ਨਹੀਂ ਹੋ ਸਕਦਾ। ਜੇ ਕੋਈ ਇਹੋ ਜਿਹੀ ਗੱਲ ਆ ਤਾਂ ਬੰਦਾ ਮੂਹਰੇ ਆ ਕੇ ਕਿਸ ਨੇ ਕਿਹਾ ਉਹ ਗੱਲ ਕਰੇ ਆ ਕੇ, ਠੀਕ ਆ। ਅਤੇ ਦੂਜੀ ਗੱਲ ਹੈਗੀ ਆ, ਉਹਨਾਂ ਦਾ ਇੱਕ ਉਮੀਦਵਾਰ ਕੱਲ੍ਹ ਆਪ ਸ਼ਾਮਲ ਹੋ ਗਿਆ ਆਮ ਆਦਮੀ ਪਾਰਟੀ ਦੇ ਵਿੱਚ, ਕਹਿੰਦਾ ਵੀ ਮੈਂ ਤਾਂ ਖੜ੍ਹਦਾ ਨਹੀਂ ਹੈਗਾ ਭਰਾਵਾ। ਉਹ ਉਹਨਾਂ ਨੂੰ ਤਾਂ ਕੈਂਡੀਡੇਟ ਵੀ ਬੁਰੇ ਨਹੀਂ ਦਿੱਤੇ ਹੈਗੇ ਇੱਥੇ।
ਭਾਜਪਾ ਦੀ ਪਾਰਟੀ ਦੇ ਬਸ ਸਵਾਲ ਕਰ ਲੈਂਦੇ, ਭਾਜਪਾ ਪਾਰਟੀ ਦੇ ਨੁਮਾਇੰਦਿਆਂ ਦਾ ਕੱਲ੍ਹ ਜੋ ਰਾਤ ਧਰਨਾ ਲਾ ਕੇ ਉਹਨਾਂ ਨੇ ਵੀ ਗੱਲ ਕਹਿਣਾ ਸੀ ਕਿ ਇਹਦਾ ਮੁੱਖ ਮੰਤਰੀ ਵੀ ਇਹਨਾਂ ਦਾ ਨਿਕੰਮਾ ਹੈ, ਬਹੁਤ ਕੁਝ ਬੋਲ ਬੋਲਿਆ ਗਿਆ ਤੇ ਉੱਤੇ ਇਹ ਵੀ ਗੱਲ ਕਹੀ ਗਈ ਹੈ ਕਿ ਸਾਫ਼ ਧੱਕੇਸ਼ਾਹੀ ਹੈ ਤੇ ਅਸੀਂ ਇਹਦੀ ਬਰਦਾਸ਼ਤ ਨਹੀਂ ਕਰਾਂਗੇ, ਗਵਰਨਰ ਤੱਕ ਗੱਲ ਲੈ ਕੇ ਜਾਵਾਂਗੇ।
ਦੇਖੋ ਸਿੱਧੀ ਗੱਲ ਆ, ਕੋਈ ਜਣਾ ਖਣਾ ਖੜ੍ਹਾ ਹੋ ਕੇ ਕਹਿ ਦੇਵੇ ਮੁੱਖ ਮੰਤਰੀ ਨਿਕੰਮਾ, ਉਹ ਤਾਂ ਜਬੜੀਆਂ ਜਿਹੀਆਂ ਮਾਰੀ ਜਾਣ। ਮਾਨ ਸਾਹਿਬ ਦੇ ਕੰਮਾਂ ਦੇ ਆਧਾਰ 'ਤੇ ਵੋਟ ਪਈ ਆ ਪੂਰੇ ਪੰਜਾਬ ਦੇ ਵਿੱਚ। ਜੇ ਉਹ ਕੁਛ ਇੱਥੇ ਹੋਇਆ, ਜੋ ਕੁਛ ਕੱਲ੍ਹ ਹੋਇਆ ਤੁਹਾਡੇ ਮੂਹਰੇ ਆ, ਉਹਦੇ ਵਿੱਚ ਇੱਕ ਵੀ ਗਲਤੀ ਨਹੀਂ ਹੋਈ। ਦੇਖੋ ਹੁਣ ਗੱਲ ਕਰਦੇ ਨੇ ਇਹ ਵੀ ਅਸੀਂ ਉੱਥੇ ਜਾਊਂਗੇ, ਸਾਡਾ ਵੀ ਇੱਕ ਕੈਂਡੀਡੇਟ ਆ, ਉਹ ਵੀ ਕਹਿੰਦਾ ਸੀ ਵੀ ਮੈਂ ਵੀ ਆਪਣੇ ਹਾਈ ਕੋਰਟ ਜਾਣਾ ਹੈਗਾ ਹੈ ਨਾ, ਪਰ ਗੱਲ ਬਣਦੀ ਹੈਗੀ ਆ। ਮੈਂ ਉਹਨੂੰ ਕਿਹਾ ਭਰਾਵਾ ਪਹਿਲਾਂ ਓਬਜੈਕਸ਼ਨ ਦੇ ਲੈ, ਸਹੀ ਹੈਗੀ ਕਿ ਨਹੀਂ। ਓਬਜੈਕਸ਼ਨ ਸਹੀ ਹੈ, ਫਿਰ ਉੱਥੇ ਜਾ ਕੇ ਕੀ ਬਣਨਾ, ਠੀਕ ਆ। ਜੋ ਓਬਜੈਕਸ਼ਨ ਨੇ ਜੇ ਸਹੀ ਨਹੀਂ ਤਾਂ ਹਾਈ ਕੋਰਟ ਦਾ ਰਸਤਾ ਦੇਖੋ ਸਾਰਿਆਂ ਲਈ ਖੁੱਲ੍ਹਾ, ਉਹ ਉਹਨਾਂ ਦਾ ਹੱਕ ਬਣਦਾ, ਉਹ ਜਿੱਥੇ ਮਰਜ਼ੀ ਜਾਣ, ਉਹ ਉਹਨਾਂ ਦਾ ਹੱਕ ਆ, ਨਿੱਜੀ ਹੱਕ ਆ। ਮੈਂ ਉਹਦੇ ਬਾਰੇ ਉਹ ਕੀ ਬੋਲਾਂ।
ਇੱਕ ਆਖਰੀ ਸਵਾਲ, ਮਾਛੀਵਾੜਾ ਸਾਹਿਬ ਰੋਸ ਮੁਜ਼ਾਹਰਾ ਹੋ ਰਿਹਾ ਸਰਕਾਰ ਦੇ ਖਿਲਾਫ, ਧੱਕੇਸ਼ਾਹੀ ਦੇ ਖਿਲਾਫ, ਕੀ ਕਹਿਣਾ ਚਾਹੁੰਦੇ ਹੋ? ਸਾਰੀ ਵਿਰੋਧੀ ਪਾਰਟੀਆਂ ਇਕੱਠੀਆਂ ਹੋਈਆਂ।
ਦੇਖੋ ਹਰ ਇੱਕ ਦਾ ਹੱਕ ਆ ਆਪਣੀ ਆਵਾਜ਼ ਬੁਲੰਦ ਕਰਨ ਦਾ, ਇਹ ਲੋਕਤੰਤਰ ਆ, ਸਾਰਿਆਂ ਨੂੰ ਹੱਕ ਆ ਵੀ ਆਪਣੀ ਆਵਾਜ਼ ਬੁਲੰਦ ਕਰਨ। ਜੇ ਕੋਈ ਧੱਕੇਸ਼ਾਹੀ ਲੱਗਦੀ ਆ ਉਹਨਾਂ ਨੂੰ, ਜੋ ਹੋਈ ਨਹੀਂ, ਪਰ ਉਹ ਕਹਿ ਸਕਦੇ ਨੇ ਨਾ, ਉਹ ਉਹ ਆਪਣਾ ਜੋ ਫਰਜ਼ ਆ ਉਹ ਨਿਭਾਉਣ, ਜੋ ਕੁਛ ਵੀ ਕਰਨ। ਪਰ ਕੋਈ ਵੀ ਮੈਂ ਇੰਨੀ ਕੁ ਗੱਲ ਕਰਦਾ ਵੀ ਸਰਕਾਰ ਤਿੰਨ ਸਾਲ ਹੋ ਗਏ, ਅੱਗੇ ਆਪਾਂ ਕੀ ਦੇਖਦੇ ਸੀ, ਕਈ ਇਲੈਕਸ਼ਨ ਲੱਗੀਆਂ ਵੀ ਕਾਗਜ਼ ਖੋਹ ਕੇ ਭੱਜ ਗਿਆ ਜੀ, ਕਾਗਜ਼ ਦਾਖਲੇ ਨਹੀਂ ਹੋਣ ਦਿੱਤੇ ਜੀ, ਬਹੁਤ ਕੁਛ ਸੁਣਦੀ। ਦੇਖੋ ਸਾਰੀਆਂ ਇਲੈਕਸ਼ਨਾਂ ਕਾਗਜ਼ ਵੀ ਇੱਥੇ ਸਾਰੇ ਸ਼ਾਮ ਉੱਦਣ ਦਾਖਲ ਕਰਾਏ ਨੇ, ਕੋਈ ਕਿਸੇ ਨੇ ਕੁਛ ਨਹੀਂ ਕਿਹਾ। ਇਹਨਾਂ ਨੂੰ ਗੁੱਸਾ ਸਿਰਫ ਉਦੋਂ ਹੀ ਆਇਆ ਜਦੋਂ ਸਾਰੇ ਰਲੇ, ਉਦੋਂ ਇਕੱਠੇ ਹੋਏ, ਜਦੋਂ ਬੰਦਿਆਂ ਨੇ ਓਬਜੈਕਸ਼ਨਾਂ ਲਾਈਆਂ ਅਤੇ ਓਬਜੈਕਸ਼ਨਾਂ ਤੋਂ ਬਾਅਦ ਉਹਨਾਂ ਦੇ ਕਾਗਜ਼ ਰੱਦ ਹੋ ਗਏ। ਅਤੇ ਸੋਚਣ ਵਾਲੀ ਗੱਲ ਇਹ ਆ ਵੀ ਜੇ ਓਬਜੈਕਸ਼ਨ ਤੋਂ ਬਾਅਦ ਰੱਦ ਹੋ ਗਏ, ਜੇ ਨਾ ਰੱਦ ਕਰਦਾ ਹੈ ਨਾ, ਤਾਂ ਦੂਜੇ ਬੰਦੇ ਜਿਹਨੇ ਓਬਜੈਕਸ਼ਨ ਲਾਈ ਵੀ ਉਹਨਾਂ ਨੇ ਖੜ੍ਹੇ ਹੋ ਜਾਣਾ ਸੀ ਵੀ ਸਾਡੀ ਜੋ ਸਹੀ ਗੱਲ ਸੀ ਤੁਸੀਂ ਮੰਨੀ ਕਿਉਂ ਨਹੀਂ ਹੈਗੀ। ਇਹ ਲੋਕਤੰਤਰ ਆ, ਜੋ ਅਫਸਰ ਨੂੰ ਸਹੀ ਲੱਗਿਆ ਉਹ ਉਹਨਾਂ ਨੇ ਕਰਤਾ, ਜੋ ਇਹਨਾਂ ਨੂੰ ਸਹੀ ਲੱਗਦਾ ਉਹ ਇਹਨਾਂ ਨੇ ਕਰਨਾ।